ਚੱਲ, ਇੱਕ ਤਾਂ ਚੰਗਾ ਹੋਇਆ ਕਿ ਭਾਬੀ ਚਲ ਗਈ। ਵਾਹਵਾ ਹੁਣ ਗੱਲ ਸੌਖੀ ਹੋ ਜਾ ਕਰੂ ਇਹਨਾਂ ਨਾਲ। ਐਵੇਂ 24 ਘੰਟੇ ਧਿਆਨ ਰੱਖਦੇ ਸੀ। ਐਵੇਂ ਦੱਸ ਮੈਂ ਕਿਤੇ ਜਾਣ ਵਾਲੀ ਆਂ? ਆਪੇ ਉਹ ਕਰਨਗੇ ਨਾ ਗੱਲ ਆਣ ਕੇ। ਬਸ ਭਾਬੀ ਤਾਂ ਐਵੇਂ ਨਿਗਾਹ ਰੱਖਦੇ ਸੀ ਜਿਵੇਂ ਮੈਂ ਹੁਣੇ ਤੁਰ ਚੱਲੀ ਹੁੰਦੀ। ਇਹ ਤਾਂ ਸ਼ੁਕਰ ਆ ਕਿ ਮੇਰੀ ਤਰਕੀਬ ਕੰਮ ਕਰ ਗਈ। ਸਕੂਟੀ ਦਾ ਤਾਂ ਬਹਾਨਾ ਹੀ, ਚੱਲ ਤਾਂ ਗਏ ਨਾ। ਹੈਂ, ਆਹ ਕਿਹਦਾ ਫੋਨ ਆ ਗਿਆ? Unknown number. Hello. ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਕਿਹਦਾ ਨੰਬਰ ਹੈ? ਤੁਹਾਡਾ ਫੋਨ ਕਿੱਥੇ ਆ? ਗਵਾਚ ਗਿਆ? ਤੇ ਤੁਸੀਂ ਉਹਦੇ ਦਾ ਫੋਨ ਲਾ ਕੇ ਦੱਸਿਆ ਕਾਹਤੋਂ ਨਹੀਂ? ਨਹੀਂ, ਸਾਡੇ ਘਰੇ ਕਿਸੇ ਨੇ ਨਹੀਂ ਸੁਣਾ ਦਿੱਤਾ ਹੈਗਾ। ਹੋਰ ਕਿਵੇਂ, ਤੁਸੀਂ ਠੀਕ ਹੋ? ਹੋਰ ਰੋਟੀ ਪਾਣੀ ਖਾਧਾ ਹੈ? ਠੀਕ ਹੈ। ਤੇ ਕਦੋਂ, ਅੱਜ ਆਉਣਾ? ਅੱਛਾ, ਅੱਜ ਆਉਣਾ ਹੈ। ਠੀਕ ਹੈ, ਕੋਈ ਨਾ, ਮੈਂ ਮੰਮੀ ਨੂੰ ਦੱਸ ਦਿੰਨੀ ਆ। ਕਦੋਂ ਕੁ ਆਉਣਾ ਤੁਸੀਂ? ਅੱਛਾ, ਸ਼ਾਮ ਤੱਕ ਆ ਜਾਓਗੇ? ਚਲੋ ਠੀਕ ਹੈ, ਮੈਂ ਦੱਸ ਦਿੰਨੀ ਆ। ਠੀਕ ਹੈ ਜੀ। ਹੈਂ, ਵੀਰ ਨੇ ਅੱਜ ਆਉਣਾ ਤੇ ਜੇ ਉਹਨੇ ਭਾਬੀ ਬਾਰੇ ਪੁੱਛਿਆ? ਮੰਮੀ ਨੂੰ ਫਟਾਫਟ ਦੱਸਦਾਂ, ਕੋਈ ਜੁਗਾੜ ਹੀ ਲਾ ਲਈਏ, ਨਹੀਂ ਤਾਂ ਆ ਕੇ ਪੁੱਛਣਗੇ ਤੇ ਕੀ ਦੱਸਾਂਗੇ? ਮੰਮੀ, ਵੀਰ ਦਾ ਫੋਨ ਆਇਆ, ਵੀਰ ਆਉਣ ਲੱਗਾ ਅੱਜ।
ਅੱਛਾ, ਅੱਜ ਕਿੱਧਰੋਂ ਚੇਤਾ ਆ ਗਿਆ? ਅੱਗੇ ਤਾਂ ਕੋਈ ਫੋਨ ਨਹੀਂ ਕੀਤਾ ਉਹਨੇ।
ਉਹਦਾ ਫੋਨ ਗਵਾਚ ਗਿਆ ਸੀ। ਉਹ ਜਿਹੜੇ ਮੁੰਡੇ ਨਾਲ ਗਿਆ ਸੀ, ਉਹਨੇ ਘਰੇ ਸੁਣਾ ਦਿੱਤਾ ਤੇ ਉਹ ਪਹੁੰਚਿਆ ਨਹੀਂ ਸਾਡੇ ਘਰੇ।
ਚੱਲ ਕੋਈ ਨਹੀਂ, ਫਿਰ ਆ ਗਿਆ ਤੇ ਫਿਰ ਦੱਸਣੀ ਕੀਤੀ, ਕਰਨੀ ਕੋਈ ਗੱਲ ਉਹਦੇ ਨਾਲ।
ਮੈਨੂੰ ਤਾਂ ਡਰ ਲੱਗਣ ਡਿਆ ਕਿਤੇ ਉਹਦੇ ਸਹੁਰਿਆਂ ਤੇ ਨਹੀਂ ਫੋਨ ਕਰਤਾ ਉਹਨੂੰ।
ਨਹੀਂ, ਜਦੋਂ ਉਹਨੇ ਫੋਨ ਗਵਾਚ ਗਿਆ, ਸਹੁਰਿਆਂ ਕਿੱਥੇ ਕਰ ਦਿੱਤਾ ਹੋਏਗਾ?
ਹਾਂ, ਇਹ ਵੀ ਗੱਲ ਹੈ ਹਨਾ।
ਹਾਂ।
ਫਿਰ ਉਹਨਾਂ ਕੋਲ ਨੰਬਰ ਕਿੱਥੋਂ ਹੋਣਾ ਹੈ?
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਆਏਗਾ ਫਿਰ ਕਰੇਗਾ ਕੋਈ ਗੱਲ।
ਤੇ ਜੇ ਤਾਂ ਵੀ ਆਣ ਕੇ ਉਹਨੇ ਪੁੱਛਿਆ ਭਾਬੀ ਬਾਰੇ ਤੇ ਕੀ ਕਵਾਂਗੇ ਆਪਾਂ?
ਤੇ ਫਿਰ ਇਹੀ ਕਵਾਂਗੇ ਵੀ ਮਿਲਣ ਗਿਲਣ ਗਈ ਹੈ। ਸਾਡੇ ਕੋਲ ਤਾਂ ਖੁਸ਼ੀ ਵਿਚਾਰੇ ਗਈ ਹੈ ਮਿਲਣ ਗਿਲਣ, ਆਪੇ ਉਹਦਾ ਡੈਡੀ ਤੇ ਮੰਮੀ ਆਏ ਹਨ ਤੇ ਲੈ ਗਏ ਨੇ। ਨਾਲ ਵਿਚੋਲਾ ਆਇਆ ਸੀ, ਸਾਡੇ ਨਾਲ ਤਾਂ ਕੋਈ ਗੱਲ ਨਹੀਂ ਹੋਈ। ਕਿਉਂ ਤੈਨੂੰ
ਵੀਰ ਦੁਆਲੇ ਨਾ ਹੋ ਜਾਏ।
ਨਹੀਂ, ਇਹ ਗੱਲ ਆਹ ਕਾਹਨੂੰ ਆਖਣੀ ਅਸੀਂ ਤੇ ਫਿਰ ਕੋਈ ਗੱਲ ਹੋਏਗੀ ਤੇ ਫਿਰ ਕਰ ਦਾਂਗੇ।
ਆਪਾਂ ਨੂੰ ਝੂਠ ਸੱਚ ਬੋਲਣਾ ਪੈਣਾ, ਜੇ ਸੱਚੀ ਗੱਲ ਪਤਾ ਲੱਗ ਗਈ ਨਾ ਵੀਰ ਨੂੰ, ਤੇ ਵੀਰ ਪਹਿਲਾਂ ਹੀ ਆਂਦਾ ਸੀ।
ਵੀ ਜਿਹੜਾ ਸੈੱਟ ਉਹਨੇ ਪੇਕੇ ਖੜਿਆ ਸੀ ਤੇ ਨਹੀਂ ਲਿਆਂਦਾ, ਸਾਨੂੰ ਆਂਦੀ ਦਿਓ ਸੈੱਟ, ਹੁਣ ਅਸੀਂ ਕਿੱਥੋਂ ਦੇਈਏ?
ਹਾਂ, ਸੈੱਟ ਵਾਲੀ ਗੱਲ ਤਾਂ ਸਹੀ ਹੈ ਨਾ।
ਹਾਂ, ਪੈਸੇ ਹਨ ਜਿਹੜਾ 20,000 ਰੁਪਈਆ ਦਿੱਤਾ ਪਿਆਰ ਉਹਦੇ ਭਰਾ ਨੇ, ਉਹ ਵੀ ਉਹਦੇ ਕੋਲ ਹੀ ਹੈ। ਉਹ ਵੀ ਆਂਦੀ ਮੈਂ ਨਹੀਂ ਖੜਿਆ। ਅਸੀਂ ਤਾਂ ਕੋਈ ਗੱਲ ਨਹੀਂ ਕੀਤੀ।
ਮੰਮੀ ਨੂੰ ਤੇ ਵੀਰ ਤੋਂ ਡਰ ਆਉਣ ਡਿਆ, ਤੂੰ ਆਪ ਹੀ ਗੱਲ ਕਰ ਲਈ ਭਾਬੀ ਨਾਲ।
ਚੱਲ ਕੋਈ ਨਹੀਂ, ਆਏਗਾ ਤੇ ਕਰ ਲਾਂਗੇ, ਆਏ ਤੇ ਸਹੀ ਨਾ।
ਤੇ ਜੇ ਉਹਦੇ ਸਹੁਰਿਆਂ ਨੇ ਫੋਨ ਕੀਤਾ ਉਹਨੂੰ ਤੇ ਸਾਰਾ ਕੁਝ ਦੱਸਤਾ, ਫੇਰ ਅਸੀਂ ਕੀ ਕਰਾਂਗੇ?
ਚਲੋ ਉਹ ਵੀ ਫਿਰ ਸੁਣਿਆ ਹੀ ਗੱਲ ਪਤਾ ਲੱਗੇਗਾ ਨਾ। ਸਹੁਰਿਆਂ ਨੇ ਦੱਸਿਆ ਜਾਂ ਨਹੀਂ ਦੱਸਿਆ, ਕੀਤਾ ਜਾਂ ਨਹੀਂ ਕੀਤਾ, ਪਤਾ ਹੀ ਲੱਗੇਗਾ, ਫੇਰ ਪਤਾ ਲੱਗੇਗਾ। ਹੁਣ ਪਹਿਲਾਂ ਸਾਨੂੰ ਤਾਂ ਪਤਾ ਵਾ ਵੀ ਨਹੀਂ ਕੀਤਾ ਉਹਨੇ, ਸਹੁਰੇ ਫੋਨ ਨਹੀਂ ਕੀਤਾ। ਜੇ ਸਹੁਰੇ ਫੋਨ ਕੀਤਾ ਹੁੰਦਾ ਨਾ ਤੇ ਉਹ ਇਸ ਤਰ੍ਹਾਂ ਫੋਨ ਇੱਧਰ ਵੀ ਕਰ ਸਕਦਾ ਹੈ ਵੀ ਕੀ ਗੱਲ ਹੋਈ ਹੈ।
ਇਹ ਗੱਲ ਤਾਂ ਹੈਗੀ।
ਹਾਂ।
ਚੱਲ ਵੇਖਦੇ ਆ ਫਿਰ ਆਉਂਦਾ ਵੀਰ ਤੇ ਕੀ ਕਰਦਾ।
ਆਹੋ ਵੇਖੋ ਫਿਰ।
ਮੰਮੀ, ਪਰ ਅਸੀਂ ਨਾ ਝੂਠਾ ਸੱਚਾ ਵੀਰ ਨੂੰ ਉਹਨੂੰ ਲਿਆਉਣ ਬਾਰੇ ਕਹਿ ਦਾਂਗੇ। ਅਸੀਂ ਥੋੜਾ ਬੁਰੀਆਂ ਬਣਨਾ ਵਾ, ਅਸੀਂ ਥੋੜੀ ਕਹਿਣਾ ਉਹਨੂੰ ਵੀ ਅਸੀਂ ਕੱਢਿਆ ਵਾ। ਜੇ ਜਾਏਗਾ ਲੈਣ ਤਾਂ ਠੀਕ ਆ, ਜੇ ਨਾ ਜਾਊ ਤਾਂ ਤਾਂ ਵੀ ਠੀਕ ਆ, ਪਰ ਉਹਨੂੰ ਕਹਿਣਾ ਜ਼ਰੂਰ ਆ ਕਿ ਜਾ ਕੇ ਨਾਲੇ ਸਹੁਰਿਆਂ ਨੂੰ ਮਿਲਿਆ, ਨਾਲੇ ਭਾਬੀ ਨੂੰ ਲੈ ਆ, ਬਾਕੀ ਉਹਦੀ ਮਰਜ਼ੀ।
ਡੈਡੀ ਕੀ ਕਰਦੇ ਜੇ?
ਓਏ ਆ ਪੱਠੇ ਜੇ ਲਾਉਣ ਡਿਆ ਮੈਂ, ਦਲੀਆ ਪਾਵਾਂ ਇਹਨਾਂ ਨੂੰ।
ਠੀਕ ਹੈ ਠੀਕ ਹੈ।
ਆਹੋ ਤੇ
ਮੈਂ ਕਿਹਾ ਗੱਲ ਕਰਨੀ ਸੀ ਤੇ ਤੁਸੀਂ ਮੈਂ ਕਿਹਾ ਭੈਣ ਨੂੰ ਐਵੇਂ ਲੈ ਆਏ ਜੇ ਜਾ ਕੇ।
ਯਾਰ ਲਿਆਉਣਾ ਹੀ ਪੈਣਾ ਸੀ, ਉਹ ਹੈ ਨਹੀਂ ਗੱਲਾਂ ਚੰਗੀਆਂ ਕਰਦੀਆਂ ਮਾਵਾਂ ਧੀਆਂ।
ਗੱਲਾਂ ਨਹੀਂ ਚੰਗੀ ਕਰਦੀਆਂ ਸੀ ਤੇ ਉੱਥੇ ਬਹਿੰਦੇ ਪਿਆਰ ਨਾਲ ਗੱਲ ਕਰਦੇ ਉਹਨਾਂ ਨਾਲ, ਉਹਨਾਂ ਨੂੰ ਸਮਝਾਉਂਦੇ ਚੰਗੀ ਤਰ੍ਹਾਂ।
ਪਿਆਰ ਨਾਲ ਨਹੀਂ ਉਹ ਸਮਝਣ ਵਾਲੀਆਂ ਪੁੱਤ। ਉਹ ਤੇ ਉਹ ਵਿਚੋਲੇ ਨੂੰ ਪੁੱਛੀ, ਉਹ ਧੱਕੇ ਮਾਰਦੀਆਂ ਸੀ ਕੁੜੀ ਨੂੰ। ਉਹ ਤੇ ਕੁਦਰਤੀ ਅਸੀਂ ਚੱਲ ਗਏ ਤੇ ਡਿੱਗਣੋਂ ਬਚ ਗਈ, ਨਹੀਂ ਤੇ ਉਹ ਭਾਵੇਂ ਮੂੰਹ ਦੇ ਮੂੰਹ ਡਿੱਗਦੀ, ਉਹਦਾ ਸਿਰ ਮੂੰਹ ਪਾੜ ਜਾਂਦਾ ਵਿਚਾਰੀ ਦਾ।
ਅੱਛਾ। ਹਾਂ। ਨਹੀਂ ਪਰ ਤੁਹਾਨੂੰ ਭੈਣ ਨੂੰ ਨਹੀਂ ਨਾ ਲੈ ਕੇ ਆਉਣਾ ਚਾਹੀਦਾ ਏਦਾਂ, ਏਦਾਂ ਗੱਲ ਵੱਧਦੀ ਵੱਧਦੀ ਵੱਧ ਜਾਂਦੀ ਆ।
ਉਹ ਨਹੀਂ ਲਿਆਉਣਾ ਪੈਣਾ, ਨਹੀਂ ਵੱਧਦੀ ਗੱਲ, ਕੁਛ ਨਹੀਂ ਹੁੰਦਾ। ਉਹ ਆਏਗਾ ਮੁੰਡਾ ਤੇ ਫਿਰ ਵੇਖੀ ਜਾਏਗੀ, ਗੱਲ ਨਹੀਂ ਵੱਧਦੀ।
ਅੱਛਾ।
ਹੁਣ ਲਿਆਉਣਾ ਪੈਣਾ ਸੀ ਗੱਲ।
ਲਿਆਉਣਾ ਤੇ ਚਲੋ ਪੈਣਾ ਸੀ ਪਰ
ਤੂੰ ਪੁੱਛੀ ਨਾ ਦੀਦੀ ਆਪਣੀ ਨੂੰ ਵੀ ਕੀ ਕਰਨ ਲਈਆਂ ਇਹਦੇ ਨਾਲ, ਇਹ ਰਹਿ ਨਹੀਂ ਸਕਦੀ ਉੱਥੇ।
ਕੋਈ ਨਹੀਂ ਹੁਣ ਪੁੱਛਦਾ ਨਹੀਂ ਤੇ ਜਾਣਾ ਸੀ ਤੁਹਾਡੇ ਨਾਲ ਹੀ ਮੈਂ ਕੱਲ, ਉਹਨਾਂ ਦਾ ਕੰਮ ਪੈ ਗਿਆ ਸੀ ਤਾਂ ਨਹੀਂ ਮੇਰੇ ਕੋਲ ਜਾਇਆ ਗਿਆ।
ਉਹ ਤਾਂ ਹੀ ਨਾ ਮੈਂ ਕਿਹਾ ਵੀ ਨਹੀਂ, ਉੱਥੇ ਕੁੜੀ ਰਹਿ ਨਹੀਂ ਸਕਦੀ ਵਿਚਾਰੀ, ਉਹ ਬਹੁਤ ਜ਼ਿਆਦਾ ਧੱਕਾ ਕਰਨ ਲਈਆਂ ਮਾਵਾਂ ਧੀਆਂ।
ਤੇ ਫੋਨ ਫਾਨ ਆਇਆ ਉਧਰੋਂ ਕੋਈ ਭਾਜੀ ਦਾ ਕਿ ਨਹੀਂ?
ਨਾ, ਉਹਦਾ ਨਹੀਂ ਫੋਨ ਆਇਆ ਕੋਈ।
ਤੁਸੀਂ ਵੀ ਨਹੀਂ ਲਾਇਆ?
ਉਹ ਲਾਇਆ, ਅਸੀਂ ਵੀ ਲਾਉਂਦੇ ਰਹੇ ਹਾਂ, ਕੁੜੀ ਵੀ ਲਾਉਂਦੀ ਰਹੀ ਹੈ ਫੋਨ, ਉਹ ਚੁੱਕਦਾ ਹੀ ਨਹੀਂ, ਪਤਾ ਨਹੀਂ ਕੀ ਉਹ ਹੋਇਆ ਉਹਦੇ ਫੋਨ ਨੂੰ।
ਅੱਛਾ, ਹੁਣ ਲਾ ਕੇ ਵੇਖਾਂ ਭਲਾ ਇੱਕ ਵਾਰੀ।
ਫੋਨ ਉੱਥੇ ਪਿਆ ਮੰਜੀ ਤੇ, ਚੱਲ ਕੋਈ ਨਹੀਂ ਵੇਖਦੇ ਲਾ ਕੇ।
ਹਾਂਜੀ।
ਤੇ ਕੋਈ ਗੱਲ ਨਹੀਂ, ਉਹ ਵਿਚੋਲਾ ਵੀ ਸਾਡੇ ਨਾਲ ਗਿਆ ਸੀ ਤੇ ਉਹ ਲਿਆਉਣਾ ਪੈਣਾ ਸੀ ਕੁੜੀ ਨੂੰ ਤੇ ਫੇਰ ਹੀ ਗੱਲ ਬਣਨੀ ਸੀ, ਉਦਾਂ ਨਹੀਂ ਗੱਲ ਬਣਨੀ।
ਅੱਛਾ। ਪਰ ਤੁਹਾਨੂੰ ਮੈਂ ਪਹਿਲੇ ਬਾਹਰ ਵੀ ਕਿਹਾ ਸੀ ਨਾ ਕਿ ਤੁਸੀਂ ਘਰ ਬਾਰ ਚੰਗੀ ਤਰ੍ਹਾਂ ਵੇਖਿਓ, ਪੁੱਛ ਪੜਤਾਲ ਕਰਿਓ ਪਿੰਡੋਂ, ਉਹਦੇ ਗੱਲ ਪੁੱਛ ਲਿਓ ਕਿੱਦਾਂ ਦਾ ਹਾਲ ਘਰ ਦਾ। ਤੁਸੀਂ ਰਹੇ ਵਿਚੋਲੇ ਦੇ ਸਿਰ ਤੇ ਜੇ।
ਉਹ ਵਿਚੋਲਾ ਆਪਣਾ ਯਾਰ ਦੋਸਤ ਹੀ, ਨਿੱਕੇ ਹੁੰਦੇ ਅਸੀਂ ਇਕੱਠੇ ਪੜ੍ਹਦੇ ਰਹੇ ਆ ਯਾਰ, ਤੇ ਬੰਦਾ ਬਹੁਤ ਚੰਗਾ, ਸਿਫਤਾਂ ਬੜੀਆਂ ਕਰਦਾ ਸੀ ਤੇ ਉਹ ਕਈ ਸਾਕ ਕਰਾਏ ਉਹਨੇ।
ਅੱਛਾ।
ਤੇ ਉਹ ਮੈਂ ਕਿਹਾ ਵੀ ਜੋ ਕਹਿੰਦਾ ਠੀਕ ਹੀ ਆ, ਮੁੰਡੇ ਦੇ ਅਸੀਂ ਤੇ ਫੋਟੋ ਤੇ ਕਰ ਦਿੱਤਾ। ਤੇ ਉਹ ਹੁਣ ਪਤਾ ਨਹੀਂ, ਹੁਣ ਮੁੰਡਾ ਆਏਗਾ, ਉਹ ਮਿਲੇਗਾ ਤੈਨੂੰ ਤੇ ਫੇਰ ਤੂੰ ਆਪਣਾ ਹਿਸਾਬ ਕਿਤਾਬ ਲਾਈ ਉਹਦੇ ਨਾਲ, ਕੀ ਹਿਸਾਬ ਕਿਤਾਬ ਆ ਕਿੱਦਾਂ ਦਾ। ਮੁੰਡੇ ਨੂੰ ਵੀ ਨਹੀਂ ਦੱਸਦੀਆਂ ਮੇਰੇ ਹਿਸਾਬ ਨਾਲ ਉਹ ਗੱਲ ਕੋਈ।
ਏਦਾਂ ਹੀ ਜਾਂ ਫਿਰ ਮੁੰਡਾ ਵੀ ਰਲਿਆ ਹੋਊਗਾ ਨਾਲ ਜਿਹੜਾ ਫੋਨ ਨਹੀਂ ਚੁੱਕਦਾ ਤੁਹਾਡਾ।
ਆਹੋ, ਕੀ ਪਤਾ ਹੁਣ ਇਹ ਤੇ ਉਹਦੇ ਦਿੱਲੀੋਂ ਆਏਗਾ ਤੇ ਪਤਾ ਲੱਗੇਗਾ।
ਤੇ ਕੋਈ ਗੱਲ ਨਹੀਂ, ਕੁੜੀ ਨੂੰ ਸਾਨੂੰ ਲਿਆਉਣਾ ਪੈਣਾ ਸੀ। ਲੈ ਆਂਦਾ ਤੇ ਹੁਣ ਕੋਈ ਗੱਲ ਨਹੀਂ, ਹੁਣ ਉਹ ਆਏਗਾ ਤੇ ਪਤਾ ਲੱਗੇਗਾ ਵੀ ਕੀ ਉਹਦਾ ਹਿਸਾਬ ਕਿਤਾਬ ਆ, ਭੈਣਾਂ ਮਾਂ ਤੇ ਭੈਣ ਉਹਦੀ ਕੀ ਕਰਦੀਆਂ ਕੀ ਨਹੀਂ।
ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਟੈਨਸ਼ਨ ਲੈਣ ਵਾਲੀ ਨਹੀਂ ਗੱਲ ਕੋਈ।
ਡੈਡੀ ਜੀ, ਤੁਹਾਡਾ ਭਾਈ ਨਹੀਂ ਫੋਨ ਚੁੱਕਦਾ, ਮੈਂ ਲਾ ਕੇ ਵੇਖਾਂ ਕਦੀ ਤੇ।
ਆਹੋ, ਲਾ ਕੇ ਵੇਖ ਭਲਾ।
ਸੋਚੀ ਆਫ ਹੀ ਹੋਈ ਜਾਂਦਾ ਵਾ।
ਫੇਰ ਲਾ ਹਾਂ ਭਲਾ।
ਫੋਨ ਹੀ ਬੰਦ ਆਈ ਜਾਣ ਡਿਆ ਭਾਈ।
ਪਤਾ ਨਹੀਂ ਕਿਉਂ ਬੰਦ ਕੀਤਾ ਉਹਨੇ, ਮਾਵਾਂ ਧੀਆਂ ਕੀ ਕਹਿੰਦੀਆਂ ਉਹਨੂੰ ਯਾਰ। ਉਹ ਤੇ ਵਿਚੋਲਾ ਦੱਸਦਾ ਵੀ ਮੁੰਡਾ ਬਹੁਤ ਚੰਗਾ ਵਾ, ਤੇ ਅਸੀਂ ਗੱਲਬਾਤ ਵੀ ਉਹਦੇ ਨਾਲ ਕੀਤੀ ਸੀ ਪਹਿਲਾਂ ਸਾਰੀ, ਉਦੋਂ ਤੇ ਬਹੁਤ ਵਧੀਆ ਸੀ, ਕੋਈ ਗੱਲ ਨਹੀਂ। ਪਰ ਹੁਣ ਦਿੱਲੀ ਜਾਂਦੇ ਗਿਆ ਵਾ ਖਰੇ।
ਤੇ ਦਿੱਲੀੋਂ ਆਇਆ ਜਦੋਂ ਦਾ, ਕਿੰਨੇ ਦਿਨ ਹੋ ਗਏ ਦਿੱਲੀ ਗਏ ਨੂੰ।
ਆਹੋ, ਪਰ ਹੁਣ ਫੋਨ ਚੁੱਕੇ ਤੇ ਪਤਾ ਲੱਗੇ ਵੀ ਆਇਆ ਕਿ ਨਹੀਂ ਆਇਆ। ਅਸੀਂ ਤੇ ਪਰਸੋਂ ਚੌਥ ਦਾ ਕੁੜੀ ਨੂੰ ਲਿਆਂਦਾ ਇੱਥੇ ਵੀ ਆਏਗਾ ਤੇ ਕੋਈ ਗੱਲ ਕਰੇਗਾ ਨਾ, ਉਹਦਾ ਕੁੜੀ ਦਾ ਫੋਨ ਚੁੱਕਦਾ।
ਡੈਡੀ ਤੁਸੀਂ ਕਹਿੰਦੇ ਤੇ ਹੈਗੇ ਨਾ, ਪਰ ਦੀਦੀ ਵੀ ਘਰ ਦੀ ਟੈਨਸ਼ਨ ਲੈਂਦੇ ਆ।
ਟੈਨਸ਼ਨ ਤੇ ਪੁੱਤ ਹੁੰਦੀ ਹੈ ਯਾਰ, ਮਾਂ ਪਿਓ ਦੀ ਵੀ ਟੈਨਸ਼ਨ ਉਹਨੂੰ।
ਹਾਂਜੀ ਹਾਂਜੀ। ਚਲੋ ਹੁਣ ਤੁਸੀਂ ਵੀ ਨਾ ਟੈਨਸ਼ਨ ਲਓ, ਕੋਈ ਗੱਲ ਨਹੀਂ, ਹੈਗਾ ਮੈਂ ਇੱਥੇ, ਕੋਈ ਨਹੀਂ ਕਰਾਂਗੇ ਕੋਈ ਨਾ ਕੋਈ ਹੱਲ।
ਤੇ
ਤੇ ਤੁਸੀਂ ਹੁਣ ਬਹੁਤੀ ਗੱਲ ਨਾ ਕਰਿਓ ਦੀਦੀ ਲਾਗੇ ਇੱਦਾਂ ਦੀ, ਉਹਦੇ ਸਹੁਰਿਆਂ ਦੀ।
ਨਹੀਂ ਨਹੀਂ, ਅਸੀਂ ਨਹੀਂ ਕਰਦੇ ਪੁੱਤ।
ਤੇ ਮੰਮੀ ਨੂੰ ਵੀ ਦੱਸ ਦਿਓ ਕਿ ਕੋਈ ਗੱਲ ਗੁੱਲ ਨਾ ਕਰਿਓ ਜਿੰਨੇ ਦਿਨ ਹੈਗੇ ਆ ਇੱਥੇ ਰਹੋ, ਹਨਾ, ਖੁਸ਼ ਰਹਿਣ ਤੇ ਜ਼ਿਆਦਾ ਟੈਨਸ਼ਨ ਜੀ ਨਾ ਲੈਣ, ਨਾ ਤੁਸੀਂ ਲਓ ਟੈਨਸ਼ਨ।
ਨਹੀਂ ਲੈਂਦੇ, ਨਹੀਂ ਲੈਂਦੇ। ਉਹ ਸਿਆਣੀ ਹੈ ਕੁੜੀ, ਉਹ ਕਿਹੜੀ ਨਿਆਣੀ ਹੈ।
ਕੋਈ ਨਹੀਂ, ਹੁਣ ਕਰਦੇ ਆ ਕੋਈ ਨਾ ਕੋਈ ਹੱਲ ਫਿਰ।
ਆਹ ਤੈਨੂੰ ਹੀ ਕਰਨਾ ਪੈਣਾ ਭੱਜ ਨੱਠ ਕੇ, ਤੂੰ ਹੀ ਕਰਨਾ।
ਕੋਈ ਨਹੀਂ, ਮੈਂ ਹੀ ਕਰਨਾ, ਹੋਰ ਕਿਹਨੇ ਕਰਨਾ।
ਆਹ ਵੇਖ ਲਈ ਜਾ ਕੇ ਭਲਾ, ਜੇ ਸ਼ਾਇਦ ਉੱਥੇ ਘਰ ਆਇਆ ਹੋਵੇ ਸ਼ਾਇਦ ਤੇ ਗੱਲ ਨਾ ਕਰਦਾ ਹੋਵੇ ਜਾਂ ਉਹਨਾਂ ਕੋਈ ਮਾਵਾਂ ਧੀਆਂ ਨੇ ਕੋਈ ਗੱਲਬਾਤ ਕੀਤੀ ਹੋਵੇ ਤੇ ਉਹ ਫੋਨ ਬੰਦ ਕਰ ਛੱਡਿਆ ਹੋਵੇ।
ਆਹੋ ਜੇ ਆਇਆ ਹੋਏਗਾ। ਹਾਂਜੀ ਹਾਂਜੀ। ਚਲੋ ਫਿਰ ਬਈਏ ਬਾਹਰ ਜਾ ਕੇ।
ਆਹੋ, ਚੱਲ ਸਵੇਰੇ ਜਾਈਂ ਤੂੰ।
ਕੀ ਵਧੀਆ ਧੁੱਪ ਲੱਗੀ ਹੈ, ਕਿਆ ਸੋਹਣਾ ਸੇਕ ਲੱਗਣ ਡਿਆ, ਸੂਰਜ ਨਿਕਲਿਆ ਨਾ ਅੱਜ, ਬਹੁਤ ਸੋਹਣੀ ਧੁੱਪ ਲੱਗਣ ਡਈ, ਵਧੀਆ। ਇਹੋ ਜਿਹੀ ਧੁੱਪ ਚਾਹੀਦੀ ਨਿਕਲਣੀ। ਮਨਪ੍ਰੀਤ, ਲਿਆ ਕੋਈ ਪਿਆਜ਼ ਲਿਆ, ਕਰਦ ਕੁਰਦ ਲੈ ਕੇ ਆ, ਇੱਥੇ ਕੱਟ ਕੁੱਟ ਲਈਏ ਸਬਜ਼ੀ। ਇੱਥੇ ਇੱਕ ਦਿਨ ਆਇਆ ਤੇ ਗਿਆ ਆ। ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਜੀ, ਜਿਉਂਦਾ ਰਹੋ, ਵੱਡੀ ਉਮਰ ਵਾਲਾ ਹੋ। ਬਹਿ ਜਾ।
ਹੋਰ ਠੀਕ ਠਾਕ? ਹੋਰ ਮੈਂ ਠੀਕ ਠਾਕ?
ਠੀਕ ਠਾਕ, ਵਧੀਆ, ਤੂੰ ਸੁਣਾ?
ਵਧੀਆ ਵਧੀਆ।
ਵਧੀਆ, ਤੂੰ ਫੋਨ ਹੀ ਨਹੀਂ ਕਦੀ ਕੀਤਾ।
ਫੋਨ ਮੇਰਾ ਟੁੱਟ ਗਿਆ ਸੀ ਉਹ।
ਹੂੰ। ਤੂੰ ਨਵਾਂ ਲੈ ਲੈਣਾ ਸੀ।
ਨਵਾਂ ਲੈਣਾ ਸੀ, ਉਹ ਫਿਰ ਮੁੰਡਾ ਨਾਲ ਹੀ ਤੇ ਉਹਦੇ ਫੋਨ ਤੋਂ ਮੈਂ ਫੋਨ ਕਰਦਾ ਰਿਹਾ ਉੱਦਾਂ, ਤੇ ਮੁੜ ਕੇ ਮੈਂ ਦੱਸਿਆ ਉਹਨਾਂ ਦੇ ਪਿੰਡ ਘਰ ਵੀ ਦੱਸਿਆ, ਮੈਂ ਸੁਨਾਹ ਦੇ ਕੇ ਆਇਓ।
ਅੱਛਾ, ਤੇ ਸੁਨਾ ਤੇ ਨਹੀਂ ਦਿੱਤਾ ਉਹਨਾਂ ਨੇ। ਅਸੀਂ ਤੇ ਉਡੀਕਦੇ ਹਾਂ ਵੀ ਫੋਨ ਆਇਆ ਹੀ ਨਹੀਂ। ਅਸੀਂ ਆਖਿਆ ਸ਼ਾਇਦ ਉੱਥੇ ਵੀ ਨਹੀਂ ਕਰਦਾ ਸਹੁਰੇ।
ਨਹੀਂ ਨਹੀਂ, ਸਹੁਰੇ ਨਹੀਂ ਕੀਤਾ ਫੋਨ। ਨਾ, ਉਹ ਵੀ ਉਹ ਥੋੜਾ ਬਹੁਤਾ ਜਿੱਦਾਂ ਫੋਨ ਮਿਲਦਾ ਸੀ ਤੇ ਫਿਰ ਜਾ ਕੇ ਮਤਲਬ ਕਿ ਉਹ ਤੁਹਾਨੂੰ ਕਰੀਦਾ ਸੀ।
ਠੀਕ ਹੈ।
ਮੈਂ ਤੁਹਾਨੂੰ ਫਿਰ ਦੱਸਿਆ ਨਹੀਂ ਨਾ ਵੀ ਫੋਨ ਟੁੱਟ ਗਿਆ ਵਾ ਮੈਂ।
ਹਾਂ, ਚਲੋ ਕੋਈ ਨੀ। ਪ੍ਰੀਤ, ਲਿਆ ਕੋ ਪਾਣੀ।
ਮਨਪ੍ਰੀਤ ਪਾਣੀ ਲਿਆਉਣ ਡਈ ਆ, ਸੰਦੀਪ ਕਿੱਥੇ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਲਓ ਪਾਣੀ।
ਮੈਂ ਸੰਦੀਪ ਕਿੱਥੇ ਆ?
ਸੰਦੀਪ ਤੇ ਗਈ ਹੈ, ਪਿੰਡ ਚਲੀ ਗਈ ਹੈ ਮਿਲਣ ਗਿਲਣ।
ਕੱਲੀ ਚਲ ਗਈ, ਨਾਲ ਨਹੀਂ ਕੋਈ ਗਿਆ?
ਨਹੀਂ ਨਹੀਂ, ਕੱਲੀ ਨਹੀਂ, ਮਿਲ ਗਿਲ ਕੇ ਚਲ ਗਈ। ਵਿਚੋਲਾ ਆਇਆ ਸੀ ਤੇ ਚਲ ਗਈ ਉਹਦੇ ਨਾਲ, ਵਿਚੋਲਾ ਨਾਲ ਆਇਆ ਸੀ।
ਕਿੰਨਾ ਟਾਈਮ ਹੋ ਗਿਆ ਗਈ ਨੂੰ?
ਆ ਥੋੜੇ ਦਿਨ ਹੋ ਗਏ ਨੇ ਗਈ ਨੂੰ, ਇੱਥੇ ਹੀ। ਆਹ ਕੱਲੀ ਨਹੀਂ, ਉਹ ਤਾਂ ਉਦਣ ਚੱਲ ਵਿਚੋਲਾ ਆਇਆ ਤਾਂ ਆਂਦੀ ਚੱਲ ਆਪਣੇ ਘਰ ਵਾਲੀ ਗੱਲ ਬੀਬੀ ਮੈਨੂੰ ਮੰਮੀ ਘੱਲ ਦੋ।
ਫੋਨ ਫਾਨ ਵੀ ਨੀ ਆਇਆ? ਵਿਚੋਲਾ ਕਾਹਤੋਂ ਆਇਆ ਸੀ ਘਰੇ?
ਵਿਚੋਲਾ ਤੇ ਨਹੀਂ ਆਉਣਾ ਚਾਹੀਦਾ ਸੀ, ਤੇ ਸਗੋਂ ਇਹ ਗੱਲ ਆਂਦੇ ਹਾਂ ਵੀ ਵਿਚੋਲੇ ਨੇ ਤੇ ਸੋਹਣੇ ਕੰਮ ਕੀਤੇ ਤੇ ਹੁਣ ਇਹ ਸੰਦੀਪ ਹੀ ਖਰਾਬ ਕਰਦੀ ਹੈ, ਮਾੜੀਆਂ ਮੋਟੀਆਂ ਗੱਲਾਂ ਹੋਈਆਂ ਨੇ ਤੇ ਪਾ ਕੇ ਕੱਪੜੇ ਤੁਰ ਪਈ ਹੈ। ਅਸੀਂ ਫਿਰ ਡੱਕਿਆ ਨਹੀਂ ਵੀ ਇੱਥੇ ਲੋਕਾਂ ਨੂੰ ਸੁਣਾਉਣਾ ਹੁਣ ਗਲੀ ਵਿੱਚ ਰੌਲਾ ਪਾਉਂਦੇ ਆ, ਚੱਲ ਜਾਏਗੀ ਤੇ ਆਏਗਾ ਜਸਪਾਲ ਤੇ ਲੈ ਆਵੇਗਾ।
ਮੰਮੀ, ਤੁਸੀਂ ਘੁਮਾ ਕੇ ਦੱਸਣ ਦੇ, ਸਿੱਧੀ ਗੱਲ ਦੱਸੋ ਨਾ ਉਹਨਾਂ ਨੂੰ ਜਿਹੜੀ ਗੱਲ ਆ।
ਤੇ ਜਾ।
ਕੀ ਗੱਲ ਮਨਪ੍ਰੀਤ, ਤੂੰ ਦੱਸ।
ਵੀਰ, ਮੈਂ ਕੀ ਦੱਸਣਾ, ਜਿਹੜਾ
ਤੂੰ ਦੱਸ ਦਿੱਤੀ ਹੈ।
ਹੂੰ ਹੂੰ ਹੂੰ
ਸੈੱਟ ਉਹਦੇ ਪੇਕਿਆਂ ਨੇ ਪਾਇਆ ਸੀ, ਮੈਨੂੰ ਨਹੀਂ ਪਤਾ ਹੁਣ ਉਹ ਕਿੱਥੇ ਛੱਡ ਆਏ ਕਿੱਥੇ ਨਹੀਂ। ਉਹ ਕਦੀ ਮੰਮੀ ਦਾ ਨਾਂ ਲਾਉਂਦੇ ਸੀ, ਕਦੀ ਮੇਰਾ ਲਾਉਂਦੇ ਸੀ।
ਅੱਛਾ ਜੀ।
ਕਿਤੇ ਵੀਰ ਉਹਦੇ ਨੇ 20,000 ਫੜਾਇਆ ਹੋਣਾ, ਹੁਣ ਸਾਨੂੰ ਕੀ ਪਤਾ ਨਾ ਫੜਾਇਆ ਕਿ ਨਹੀਂ ਫੜਾਇਆ। ਉਹ ਵੀ ਮੇਰਾ ਨਾਂ ਲਾਤਾ। ਅਸੀਂ ਤਾਂ ਫੇਰ ਵੀ ਚੁੱਪ ਕੀਤੇ ਰਹੇ, ਆਪੇ ਹੀ ਆਪਣੀ ਮਾਂ ਨੂੰ ਝੂਠ ਸੱਚ ਬੋਲਿਆ ਤੇ ਉਹ ਸਾਰਾ ਟੱਬਰ ਆਣ ਕੇ ਲੈ ਗਏ ਨੇ ਉਹਨੂੰ।
ਅੱਗੇ ਇੰਨਾ ਕੋਈ ਮੰਮੀ ਉਹਨਾਂ ਦਿੱਤਾ ਵਾ ਤੇ ਹੋਰ ਤੁਸੀਂ ਸੈੱਟ ਦੀ ਕਿਹੜੀ ਗੱਲ ਸੀ?
ਅਸੀਂ ਤੇ ਪੁੱਤ ਫਿਰ ਵੀ ਕੁਛ ਨਹੀਂ ਆਖਿਆ ਸੱਟ ਤੋਂ, ਉਹਨਾਂ ਨੇ ਆਪ ਹੀ ਗੱਲਾਂ ਗੁੱਲਾਂ ਬਣਾ ਕੇ ਦੱਸ ਦਿੱਤੀਆਂ ਆਪਣੇ ਮਾਂ ਪਿਓ ਨੂੰ। ਉਹਨਾਂ ਨੇ ਆ ਕੇ ਤੇ ਬਸ ਮਿੰਟੋ ਮਿੰਟੀ ਤਿਆਰ ਕਰਕੇ ਤੇ ਲੈ ਗਏ ਨੇ, ਤਾਂ ਅਸੀਂ ਫਿਰ ਨਹੀਂ ਸੁਣਾਇਆ ਲੋਕਾਂ ਨੂੰ ਕਿ ਹੁਣ ਲੋਕਾਂ ਨੂੰ ਸੁਣਾਉਣਾ ਕੋਈ ਗੱਲ ਨਹੀਂ, ਜਸਪਾਲ ਆਏਗਾ ਤੇ ਲੈ ਆਵੇਗਾ, ਨਾਲੇ ਤੂੰ ਮਿਲਿਆ ਤੇ ਨਾਲੇ ਲੈ ਆਇਆ।
ਹਾਂ, ਹੁਣ ਜਾਓ, ਨਾਲੇ ਮਿਲ ਆਓ, ਨਾਲੇ ਲੈ ਆਓ, ਨਾਲੇ ਸੁਣ ਲਿਓ ਵੀ ਕੀ ਆਂਦੀ ਹੈ।
ਇਸੇ ਗੱਲ ਤੋਂ ਚਲ ਗਈ?
ਨਹੀਂ ਵੀਰ, ਇਸੇ ਗੱਲ ਤੋਂ ਕਿਉਂ ਚਲ ਗਈ? ਉਹਨੂੰ ਪਤਾ ਤਾਂ ਹੈ ਮੈਂ ਪੜ੍ਹਦੀ ਆ ਤੇ ਸਹੇਲੀਆਂ ਦੇ ਫੋਨ ਆਉਂਦੇ ਆ ਤੇ ਉਹ ਗੱਲ ਗੱਲ ਤੇ ਸ਼ੱਕ ਕਰਦੀ ਸੀ ਤੇ ਮੰਮੀ ਦੇ ਕੰਨ ਭਰੀ ਜਾਂਦੀ ਸੀ, ਤੇ ਫਿਰ ਮੈਂ ਵੀ ਕਹਿ ਤਾ ਮੰਮੀ ਨੂੰ ਕਿ ਜਾਂ ਉਹ ਰਹੇਗੀ ਜਾਂ ਮੈਂ ਰਹੂੰਗੀ।
ਹੂੰ। ਜੇ ਇੰਨੀਆਂ ਗੱਲਾਂ ਹੋ ਗਈਆਂ ਤੇ ਫਿਰ ਜੇ ਮੈਂ ਆਪੇ ਗਈ ਹੈ ਤੇ ਆਪੇ ਆਪੇ ਆਊ, ਮੈਂ ਨਹੀਂ ਜਾਣਾ ਅਜੇ।
ਨਹੀਂ ਨਹੀਂ, ਤੁਸੀਂ ਐਵੇਂ ਨਹੀਂ ਕਰਨਾ ਹੈਗਾ, ਤੁਸੀਂ ਲੈਣ ਜਾਓ ਉਹਨੂੰ, ਨਾਲੇ ਉਹਦੇ ਮਾਂ ਪਿਓ ਨੂੰ ਪਤਾ ਲੱਗੇਗਾ ਕਿ ਕਿਹੜਾ ਸੱਚਾ ਕਿਹੜਾ ਝੂਠ ਹੈ।
ਜਿੱਦਾਂ ਲੈ ਕੇ ਗਏ ਉਦਾਂ ਛੱਡ ਕੇ ਵੀ ਜਾਣਗੇ ਨਾ।
ਵੀਰ, ਐਵੇਂ ਦੀਆਂ ਗੱਲਾਂ ਨਹੀਂ ਹੁੰਦੀਆਂ, ਤੁਸੀਂ ਨਾਲੇ ਮਿਲ ਕੇ ਆਓ, ਨਾਲੇ ਲੈ ਕੇ ਆਓ, ਨਾਲੇ ਉਹਨਾਂ ਨੂੰ ਪਤਾ ਹੋਊਗਾ ਕਿ ਤੁਸੀਂ ਆ ਗਏ ਹੋ।
ਮਨਪ੍ਰੀਤ, ਜਾ ਪੁੱਤ ਰੋਟੀ ਪਕਾ, ਸਵੇਰ ਦਾ ਤੁਰਿਆ ਨੂੰ ਭੁੱਖ ਲੱਗੀ ਹੋਣੀ।
ਹਾਂਜੀ ਮੰਮੀ। ਠੀਕ ਹੈ ਮੰਮੀ।
ਹਾਂਜੀ ਜਾ ਪੁੱਤ, ਉੱਥੇ ਗਿਆ ਹੈ ਹਰਜੀਤ ਵੱਲ ਜਿਹੜਾ ਕੰਮ ਆਖੇ ਬਣਿਆ ਕਿ ਨਹੀਂ?
ਹਾਂ, ਉਹਦਾ ਬਣ ਗਿਆ ਕੰਮ ਮੰਮੀ।
ਚਲੋ ਠੀਕ।
ਹੂੰ।
ਪੁੱਤ ਇੱਥੇ ਬੈਠੀ ਆ?
ਓਦਾਂ ਹੀ ਮੰਮੀ ਮੈਂ ਬਹਿ ਗਈ ਹਾਂ, ਵੀਰ ਹੁਣੀ ਸੀ ਇੱਥੇ ਬੈਠੇ ਤੇ ਹੁਣ ਉਹ ਬਾਹਰ ਨੂੰ ਚੱਲ ਗਏ ਡੈਡੀ ਤੇ ਉਹ।
ਮੈਂ ਅੰਦਰ ਉਧਰ ਵੇਖਣ ਡਈ, ਮੈਂ ਕਿਹਾ ਇੱਥੇ ਹੋਣੀ ਅੰਦਰ, ਤੇ ਮੈਂ ਕਿਹਾ ਚੱਲ ਇੰਨੀ ਜੀ ਲੱਗਾ ਕਿ ਨਹੀਂ ਕੁੜੀ ਦਾ।
ਜੀ ਮੰਮੀ, ਮਾਂ ਪਿਓ ਘਰ ਨਹੀਂ ਲੱਗਣਾ ਤੇ ਹੋਰ ਕਿੱਥੇ ਲੱਗਣਾ ਹੈ?
ਮੈਂ ਕਿਹਾ ਆਈ ਆ ਵਿਚਾਰੀ ਸਹੁਰਿਆਂ ਤੋਂ ਤੇ ਨਹੀਂ ਮਨ ਉਦਾਸ ਆ, ਸ਼ਾਇਦ ਟੈਨਸ਼ਨ ਦੇ ਵਿੱਚ ਨਾ ਬੈਠੀ ਹੋਵੇ। ਜੱਸ ਦਾ ਆਇਆ ਫੋਨ ਫਾਨ?
ਨਹੀਂ ਮੰਮੀ, ਫੋਨ ਨਹੀਂ ਮੈਨੂੰ ਆਇਆ ਹੈਗਾ। ਮੈਨੂੰ ਉੱਥੇ ਕਿਹੜਾ ਕਰਦੇ ਸੀ ਜਿਹੜਾ ਇੱਥੇ ਕਰਨਾ ਹੁਣ ਉਹਨਾਂ ਨੇ।
ਹਾਂ ਕੋਈ ਨਹੀਂ ਆਉਂਦਾ ਡੈਡੀ ਤੇਰੇ ਤੇ ਉਹਦੇ ਕੋਲ ਗੱਲ ਕਰਾਉਂਦੇ, ਜੇ ਚੁੱਕ ਲਏਗਾ ਤੇ ਅੱਗੇ ਵੀ ਕਰਦੇ ਆ, ਤੇ ਨਹੀਂ ਚੁੱਕਦਾ, ਮੁੰਡੇ ਦਾ ਵੀ ਨਹੀਂ ਚੁੱਕਦਾ ਤੇ।
ਪਤਾ ਨਹੀਂ ਮੰਮੀ ਕੀ ਗੱਲ ਆ। ਓਦਾਂ ਮੰਮੀ ਤੁਸੀਂ ਜਾਣ ਕੇ ਕੱਲ ਕਾਹਲੀ ਕੀਤੀ ਆ, ਮੈਨੂੰ ਰਹਿਣ ਦਿੰਦੇ ਉੱਥੇ ਫਿਰ ਕੀ ਸੀ।
ਸ਼ਾਇਦ ਮਾਵਾਂ
ਗੁੱਸਾ ਹੀ ਉਹਨਾਂ ਦਾ ਦਿਹਾੜੀ ਡੰਗ ਦਾ, ਆਪੇ ਠੰਡਾ ਹੋ ਜਾਂਦਾ ਹੌਲੀ ਹੌਲੀ।
ਗੁੱਸਾ ਤੇ ਪੁੱਤ ਹੈ, ਮਾਂ ਧੀਆਂ ਦਾ ਦੁੱਖ ਵੇਖਿਆ ਜਾਂਦਾ? ਵੇਖ ਕੇ ਕਿੱਦਾਂ ਧੱਕਾ ਮਾਰਿਆ ਕਿੱਡੇ ਜ਼ੋਰ ਚ ਉਹਦੀ, ਤੇ ਜੇ ਸੱਟ ਪੇਟ ਲੱਗ ਜਾਂਦੀ, ਦਰਵਾਜ਼ੇ ਦੇ ਨਾਲ ਵੱਜ ਜਾਂਦੀ ਤੇ ਫਿਰ।
ਓਦਾਂ ਮੰਮੀ ਇੱਕ ਗੱਲੋਂ ਚੰਗਾ ਹੈ ਜਿਹੜੇ ਤੁਸੀਂ ਚੱਲ ਗਏ ਸੀ, ਜਿੱਦਾਂ ਮੈਨੂੰ ਮਾਵਾਂ ਧੀਆਂ ਘਰੋਂ ਕੱਢਣ ਡਈਆਂ ਸੀ, ਨਾ ਮੇਰੇ ਕੋਲ ਉਸ ਟਾਈਮ ਤੇ ਕੋਈ ਪੈਸਾ, ਨਾ ਮੇਰੇ ਕੋਲ ਫੋਨ, ਮੈਂ ਕਿਹੜੇ ਬੰਨੇ ਜਾਣਾ ਸੀ ਉਦੋਂ। ਘਰ 'ਚ ਹਰ ਇੱਕ ਚੀਜ਼ ਹੈਗੀ, ਤਾਂ ਵੀ ਹਨਾ ਮੈਨੂੰ ਆਹ ਚੀਜ਼ ਦੇ ਦਿਓ, ਆਹ ਚੀਜ਼ ਦੇ ਦਿਓ। ਹੁਣ ਮੋਪੜ ਆ, ਜੇ ਮੋਪੜ ਨਹੀਂ ਲੈ ਸਕਦੇ ਨਵੀਂ ਤੇ ਚੱਲਦੀ ਲੈ ਲੈਣ ਹਾਂ, ਜੇ ਕੁੜੀ ਨੂੰ ਇੰਨਾ ਹੀ ਸ਼ੌਂਕ ਹੈ ਪੜ੍ਹਨ ਦਾ ਤੇ।
ਪੁੱਤ ਉਹਨਾਂ ਦੀ ਭੁੱਖ ਨਹੀਂ ਜਾਣੀ, ਜੇ ਮੁਫਤ ਲੈ ਕੇ ਵੀ ਛੁਟਕਾਰਾ ਕਰ ਦੇਣ ਤੇ ਇੰਨਾ ਹੀ ਬਹੁਤ ਆ।
ਮੰਮੀ ਜੇ ਹੁਣ ਤੁਸੀਂ ਦੇ ਦੋਗੇ ਮੋਪੜ, ਕੱਲ ਨੂੰ ਹੋਰ ਕੁਝ ਮੰਗਣਗੇ ਫਿਰ ਤੁਸੀਂ ਕੀ ਕਰੋਗੇ?
ਕੋਈ ਗੱਲ ਨਹੀਂ, ਮੁੜ ਕੇ ਵੇਖ ਲਾਂਗੇ, ਇਹਨਾਂ ਨਾਲ ਵੀ ਵਿਚੋਲੇ ਨਾਲ ਗੱਲ ਕਰਾਂਗੇ।
ਮੈਂ ਤੇ ਕਹਿੰਦੀ ਰਹਿਣ ਦਿਓ ਤੁਸੀਂ ਮੋਪੜ ਹੁਣ ਨਾ ਦਿਓ।
ਪੁੱਤ ਦੇ ਦਿੰਨੇ ਆ, ਕੋਈ ਗੱਲ ਨਹੀਂ, ਮੈਂ ਮੁਫਤ ਨਾਲ ਹੀ ਤੈਨੂੰ ਜੀਣ ਦੇਣਾ ਤੇ ਹੋਰ ਕੀ ਚਾਹੀਦਾ ਵਾ। ਗਾਂਹ ਤੰਗ ਕਰਨਗੇ ਤੇ ਫਿਰ ਵੇਖ ਲਾਂਗੇ। ਪੁੱਤ ਤੇਰੇ ਡੈਡੀ ਨੇ ਨਾ ਉਹ ਤਾਂ ਕਾਹਲੀ ਕੀਤੀ ਆ ਬਹੁਤ, ਇਹਨੇ ਵੀ ਕੱਖ ਵੇਖਿਆ ਨਹੀਂ ਆ। ਉਦੋਂ ਆਪੇ ਆ ਪ੍ਰਧਾਨ ਹੋਇਆ, ਕਿਸੇ ਨੂੰ ਖੜਿਆ ਨਹੀਂ। ਭਰਾ ਤੇਰੇ ਨੇ ਵੀ ਫੋਨ ਕੀਤਾ ਵੀ ਕੋਈ ਚੰਗਾ ਘਰ ਵੇਖਿਓ ਜੀ, ਚੰਗੇ ਹੋਣ, ਸਾਡੀ ਕੁੜੀ ਭੋਲੀ ਆ ਤੇ ਨਹੀਂ ਉਹਨਾਂ ਦੇ ਨਾਲ ਰਚਣੀ, ਤੇ ਵਿਚੋਲੇ ਸਾਰਾ ਪਤਾ ਪੁਤਾ ਕਰ ਲਿਓ। ਤੇ ਡੈਡੀ ਤੇਰੇ ਨੇ ਤੇ ਵੇਖਿਆ ਨਹੀਂ, ਸੋਚਿਆ ਕੱਖ ਨਹੀਂ, ਤੇ ਇਹਨਾਂ ਦੇ ਕਾਹਲੀ ਕੀਤੀ ਵਿਚੋਲੇ ਦੇ ਮਗਰ ਲੱਗ ਕੇ ਤੇ ਸਭ ਕੁਛ ਵੇਖ ਕੇ ਆਈ।
ਮੰਮੀ ਚੱਲ ਡੈਡੀ ਦਾ ਕੀ ਕਸੂਰ ਆ, ਉਹ ਤੇ ਮੇਰੇ ਜੋ ਕਰਮਾਂ 'ਚ ਮੈਨੂੰ ਉਹੀ ਮਿਲਣਾ ਵਾ, ਡੈਡੀ ਨੂੰ ਕਾਹਦਾ ਦੋਸ਼ ਦੇਈ ਜਾਈਏ ਇਹਦੇ 'ਚ।
ਪੁੱਤ ਡੈਡੀ ਤੇਰਾ ਉਦੋਂ ਗਾੜੀ ਗਾੜੀ ਭੁੜਕਦਾ ਫਿਰਦਾ ਸੀ ਵੀ ਨਹੀਂ ਚੰਗੇ ਆ ਜੀ, ਚੰਗੇ ਆ ਜੀ। ਇੰਨਾ ਥੋੜਾ ਪਤਾ ਸੀ ਵੀ ਇਹਨਾਂ ਨੇ ਏਦਾਂ ਨਿਕਲਣਾ ਸੀ। ਇੰਨਾ ਕੀ ਪਤਾ ਸੀ ਮਾਵਾਂ ਧੀਆਂ ਇੰਨੀਆਂ ਲਾਲਚਣ ਵਾ। ਇੰਨਾ ਕੋ ਚੱਲ ਕੁੜੀ ਨੇ ਕਿੰਨਾ ਕੁ ਚਿਰ ਰਹਿਣਾ ਇੱਥੇ, ਉਹਨੇ ਸਹੁਰੇ ਜਾਣਾ ਹੀ ਆ, ਤੇ ਮਾਂ ਤੇ ਬੁੱਢੜੀ ਠੇਰੀ ਹੋ ਗਈ ਆ, ਤੂੰ ਹੀ ਸਾਂਭਣਾ ਉਹਨੂੰ। ਕੋਈ ਗੱਲ ਨਹੀਂ, ਤੇਰੇ ਹੱਥਾਂ 'ਚ ਹੀ ਆਉਣਾ ਉਹਨੇ।
ਮੰਮੀ ਇੰਨਾ ਸੋਚਣ ਤੇ ਘਾਟਾ ਹੀ ਕਾਹਦਾ ਨਾ, ਮੰਮੀ ਤੇ ਇਹ ਗੱਲਾਂ ਸੋਚਦੀ ਨਹੀਂ ਆ। ਮੰਮੀ ਨੂੰ ਤੇ ਇਹ ਆ ਕਿ ਜੋ ਕੁਝ ਹੀ ਆ ਮੇਰੀ ਧੀ ਆ।
ਧੀ ਨੇ ਕਿੰਨਾ ਕੁ ਚਿਰ ਰਹਿਣਾ? ਜੇ ਉਹਦੇ ਸੱਸ ਸਹੁਰਾ ਜਦੋਂ ਉੱਥੇ ਤੰਗ ਕਰਨਗੇ ਤੇ ਫਿਰ ਕੀ ਕਰੇਗੀ? ਫਿਰ ਉਹਨੂੰ ਵੀ ਪਤਾ ਲੱਗੇਗਾ ਨਾ ਮੈਂ ਕਿਸੇ ਦੀ ਧੀ ਨੂੰ ਕਿੱਦਾਂ ਤੰਗ ਕਰੀਦਾ।
ਇਹ ਤਾਂ ਹੀ ਦੁੱਖ ਧੀਆਂ ਦਾ ਲੱਗਦਾ ਨਾ, ਜੇ ਤਾਂ ਵੀ ਬਗਾਨੀ ਧੀ ਨੂੰ ਦੁੱਖ ਦਿੰਦੀਆਂ, ਉਹਦੀ ਧੀ ਨੂੰ ਲੱਗੇਗਾ ਨਾ ਤੇ ਫਿਰ ਸੇਕ ਉਦੋਂ ਹੀ ਲੱਗਦਾ ਹੁੰਦਾ। ਚੱਲ ਪੁੱਤ, ਤੂੰ ਨਾ ਕੋਈ ਟੈਨਸ਼ਨ ਲੈ, ਕੋਈ ਨੀ, ਤੇਰਾ ਮਾਂ ਪਿਓ ਨਾਲ, ਤੇਰਾ ਵੀਰ ਨਾਲ ਵਾ, ਕੋਈ ਗੱਲ ਨੀ, ਤੂੰ ਨਾ ਟੈਨਸ਼ਨ ਲੈ ਤੇ ਆ ਉੱਠ, ਕੰਮ ਕਰੀਏ ਕੋਈ, ਤੇ ਚੱਲ ਤੇਰਾ ਦਿਲ ਲੱਗਾ ਰਹੇਗਾ। ਚੱਲ ਉੱਠ।